ਸਤਿ ਸ਼੍ਰੀ ਆਕਾਲ ਜੀ, ਆਪਾਂ ਲੱਗੇ ਹਾਂ ਵਲੌਗ ਦੀ ਸਟਾਰਟਿੰਗ ਕਰਨ ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਉਹ ਕੋਠੀ ਤੇ ਨਾ, ਉਹ ਸ਼ਟਰ ਤੇ ਦੋ ਕਬੂਤਰ ਬੈਠੇ, ਇੱਕ ਤਾਂ ਆਪਣਾ ਹੀ ਆ, ਇੱਕ ਲਾਲ ਚੀਨਾ ਆ, ਸ਼ਾਇਦ ਉਹ ਵੀ ਕੋਈ ਬੱਚੇ ਬੁੱਚੇ ਗਜਾਉਂਦਾ ਹੋਊਗਾ, ਬੱਚਿਆਂ ਬੁੱਚਿਆਂ ਦੇ ਆਇਆ ਹੋਊ। ਤੁਹਾਨੂੰ ਮੈਂ ਦਿਖਾਉਣਾ, ਘਰੇ ਜਾ ਕੇ ਦਿਖਾਉਣਾ ਬੈਕ ਕੈਮਰਾ ਕਰਕੇ। ਹਾਂ, ਬੈਠੇ ਇੱਕ ਆਪਣਾ ਹੀ, ਇੱਕ ਉਹ ਲਾਲ ਚੀਨਾ ਆ ਜਿਹੜਾ ਉਹਦੇ ਤਾਰਾਂ ਤੇ ਬੈਠਾ ਸੀ ਆਪਣੇ ਵਾਹਣ ਵਾਲੀਆਂ ਤੇ, ਉਹ ਆ। ਤੇ ਪਸ਼ੂ ਆਪਾਂ ਨਮਾ ਤੇ ਆ, ਪਸ਼ੂਆਂ ਦਾ ਨਿਮੇੜਤਾ ਕੰਮ ਤੇ ਸ਼ੈਂਪੀ ਨੂੰ ਵੀ ਬਾਹਰ ਕੱਢਤਾ ਤੇ ਉਹ ਸ਼ੈਂਪੀ ਦਾ ਟੋਆ ਪੱਟਿਆ, ਉਹ ਭਰ ਗਏ ਯਾਰ। ਉਹ ਬੈਠਾ ਆ ਤੇ ਇਹ ਆਇਆ ਹੀ ਨਹੀਂਗਾ, ਛਤਰੀ ਲੱਗੀ ਪਈ ਹੈ, ਮੈਂ ਤਾਂ ਕਿ ਛਤਰੀ ਤੇ ਆ ਜਾਊਗਾ। ਤੇ ਬੱਦਲ ਇਧਰੋਂ ਬਣਦਾ ਆਉਂਦਾ ਤੇ ਮੈਂ ਕਿਤੇ ਬਾਹਰ ਉੱਠ ਗਿਆ ਸੀਗਾ, ਕਬੂਤਰਾਂ ਨੂੰ ਦਾਣੇ ਪਾਣੀ ਪਾਇਆ ਹੀ ਨਹੀਂਗਾ, ਭੁੱਲ ਜਾਣ ਲੱਗਿਆ। ਮੈਂ ਕਿਹਾ ਚੱਲ ਟਾਈਮ ਨਾਲ ਆ ਜਾਂਗੇ, ਉੱਥੇ ਟਾਈਮ ਹੀ ਬੜਾ ਲੱਗ ਗਿਆ। ਤੇ ਬੋਹੜ ਨੇ ਪੱਠੇ ਵੱਢ ਤੇ ਪੱਠੇ ਵੱਢੇ ਪਏ ਆ ਤੇ ਕੁਤਰ ਕੇ ਤੇ ਪਾ ਕੇ ਤੇ ਹੁਣ ਦਾਣਾ ਚੱਕਣ ਚੱਲਦੇ ਆ ਆਪਾਂ। ਦਾਣਾ ਚੱਕ ਕੇ ਤੇ ਭੱਜ ਗਏ। ਕਬੂਤਰ ਆਪਣਾ ਆ ਗਿਆ ਤੀਜੇ ਦਿਨ, ਤੀਜੇ ਦਿਨ ਆਇਆ ਅੱਜ। ਚਲੋ ਆਂਡੇ ਲਾਈ ਬੈਠੀ ਆ ਕਬੂਤਰੀ ਤੇ ਚੱਲ ਉਹਨੂੰ ਮੋੜ ਦਿਆਂਗੇ ਯਾਰ। ਤਾੜ ਲਈ ਜੋਤ ਬੋਝ ਕੇ ਜੇ ਪੁੱਤ, ਚੱਲ ਉਹਨੂੰ ਮੋੜ ਦਿਆਂਗੇ ਯਾਰ, ਕਿਉਂਕਿ ਆਂਡੇ ਲਾਈ ਬੈਠੀ ਆ ਕਬੂਤਰੀ। ਤੇ ਬੋਝ ਕੇ ਤਾੜੀ ਜਾ ਓਏ, ਚੱਲ ਆ ਦੇ ਛਤਰੀ, ਆ ਜੂਗਾ। ਜੋਤ ਭਰੀ ਜਾਂਦਾ ਪਾਣੀ, ਪਾਣੀ ਲੈਣ ਆਏ ਸੀਗੇ ਤੇ ਇੱਧਰੋਂ ਬੱਦਲ ਉੱਠਦਾ ਪਾਉਂਦਾ ਹੈ ਨਹੀਂ। ਆਵਾ ਮੰਗੀ ਜਾਂਦਾ ਪਿਲਸਨ ਲਿਆ, ਜੋਤ ਨੂੰ ਕਹਿ ਦੇ ਹੁਣ ਕਿ ਪਿਲਸਨ ਲਿਆ ਦੇ ਮੈਨੂੰ। ਤੇ ਤੁਹਾਨੂੰ ਨਾ ਇੱਕ ਬੰਦਾ ਵਿਖਾਉਣਾ ਵਾ, ਉਸਤਾਦ ਗੁਰੂ ਜੀ ਮੁੜਕ ਮੁੜਕੀ ਆਏ ਵੇ। ਆਵੇ ਆਵੇ ਚਾਹੁੰਦਾ ਨਾ ਢੂਈ ਤੋਂ ਮੁੜਕਾ ਆਵੇ। ਇਹ ਆ ਉਸਤਾਦ ਗੁਰੂ ਜੀ ਆਵੇ, ਐ ਆ ਜਾਨ ਡੌਲਿਆਂ ਚ ਕਮਾਈ ਇਹਨੇ ਆਵੇ।
ਹਾਂ, ਨਹੀਂ ਕੰਮ ਤਾਂ ਕਰਨਾ ਜ਼ਰੂਰੀ ਆ ਯਾਰ, ਸਰੀਰ ਸੈੱਟ ਰਹਿੰਦਾ। ਇੱਕ ਸਾਡਾ ਬੰਦਾ ਹੋ ਖੜਾ, ਸਾਡੇ ਔਲਖ ਔਲਖ ਪੱਤੀ ਦੀ ਉਹ ਖੜਾ। ਇਹ ਬੰਦਾ ਘੈਂਟ ਆ, ਹਰੇਕ ਬੰਦੇ ਨੂੰ ਇਹਨੇ ਬੁਲਾਉਣਾ ਚਲਾਉਣਾ, ਹਰੇਕ ਨਾਲ ਦੁਆ ਸਲਾਮ ਹੈ ਇਹਦੀ। ਆ ਵੀ ਖੜਾ, ਹਰੇਕ ਬੰਦੇ ਨਾਲ ਇਹਦੀ ਦੁਆ ਸਲਾਮ ਹੈ। ਸਤਿ ਸ਼੍ਰੀ ਅਕਾਲ ਜੀ। ਹਰੇਕ ਬੰਦੇ ਆ ਭਮੀਰੀ ਘਾਹ ਆ ਬਹੁਤ ਆ ਇਹਦੇ 'ਚ। ਬਸ ਜਿਹੜਾ ਮੱਚ ਗਿਆ ਮੱਚ ਗਿਆ, ਜਿਹੜਾ ਰਹਿ ਗਿਆ ਉਹ ਮਗਰੋਂ ਕੱਢ ਦਿਆਂਗੇ। ਕੱਲ੍ਹ ਨੂੰ ਇਹ 'ਚ ਛੱਡ ਦਿਆਂਗੇ ਪਾਣੀ, ਪਾਣੀ ਛੱਡ ਕੇ ਤੇ ਬਸ ਮੁੜ ਕੇ ਇਹਦੇ 'ਚ ਜਿਹੜਾ ਰਹਿ ਗਿਆ ਕੱਢ ਕੇ ਘਾਹ ਦੋ ਤਿੰਨ ਬੰਦੇ ਕਰ ਲਾਂਗੇ। ਦੋ ਤਿੰਨ ਬੰਦੇ ਕੱਢ ਕੇ ਕਰ ਕੱਢ ਕੇ ਘਾਹ ਤੇ ਫੇਰ ਇਹਦੇ 'ਚ ਪਾਵਾਂਗੇ ਦਵਾਈ ਦੂਈ। ਹੁਣ ਤਾੜ ਕੇ ਲਿਆਉਣਾ, ਪੱਲੇ ਸਿੱਟੀ ਬੈਠਾ ਵਿਚਾਰਾ ਕੱਲ੍ਹ ਦਾ ਭੁੱਖਾ, ਉਹਨੂੰ ਲਿਆਉਣਾ ਤਾੜ ਕੇ ਯਾਰ ਮੈਂ, ਕੱਲ੍ਹ ਦਾ ਭੁੱਖਾ ਵਿਚਾਰਾ। ਪਸ਼ੂ ਪਿਆ ਕੇ ਨਾ ਫੇਰ ਪਾਉਣੇ ਆ ਪੱਠੇ। ਆ ਚੀਨੀ ਨੇ ਵੀ ਲਾ ਲਏ ਆਂਡੇ, ਚੀਨੀ ਨੇ ਵੀ ਲਾ ਲਏ ਆਂਡੇ ਵਧੀਆ। ਉਹ ਵੀ ਲਾਈ ਬੈਠੀ, ਉਹ ਬੈਠੀ ਚੀਨੀ ਨੇ ਵੀ ਲਾ ਲਏ ਆਂਡੇ ਤੇ ਬੱਚੇ ਭਾਈ ਨਹੀਂ ਗਏ, ਦੋ ਤਿੰਨ ਦਿਨ ਹੋ ਗਏ। ਲਾਲ ਚੀਨਾ ਜਿਹਾ ਹੋ ਬੈਠਾ, ਇਹ ਬੱਚਾ ਆ ਗਿਆ ਇਹਦਾ, ਇਹ ਇਹ ਹੋ ਬੈਠਾ, ਇਹ ਉਹ ਇਹ ਬੱਚਾ ਹੀ ਹੈ ਕਿਸੇ ਦਾ। ਮੈਂ ਤਾਂ ਕਿਹਾ ਵਾਟਰ ਬਾਕਸ ਤੇ ਕਿਤੇ ਜਾ ਵੜਿਆ ਤੇ ਬੈਠਾ ਇਹ ਤਾਰਾਂ ਤੇ, ਵਾਟਰ ਬਾਕਸ ਤੇ ਤਾਂ ਨਹੀਂ ਬੈਠਾ, ਉਹ ਬੈਠਾ ਤਾਰਾਂ ਤੇ। ਚਲੋ ਠੀਕ ਹੈ ਜੀ, ਆਪਾਂ ਹੁਣ ਲੱਗੇ ਹਾਂ ਵਲੌਗ ਦੀ ਸਮਾਪਤੀ ਕਰ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹਨਾ। ਤੇ ਆਪਾਂ ਕਬੂਤਰ ਵੇਹਣੇ ਆ ਬਈ ਉਹ ਬੈਠਾ ਹੈ ਕਿ ਨਹੀਂ ਬੈਠਾ ਗਾ। ਇਹ ਉੱਡ ਗਿਆ, ਉੱਡ ਗਿਆ, ਹੈ ਨਹੀਂ ਉੱਥੇ, ਪਤਾ ਨਹੀਂ ਕਿੱਧਰ ਲੰਘ ਗਿਆ। ਉੱਥੇ ਖੰਭੇ ਵਾਲੀਆਂ ਤਾਰਾਂ, ਉਹ ਤਾਰਾਂ ਤੇ ਬੈਠਾ ਹੁੰਦਾ ਆਪਣੇ ਖੇਤ ਵਾਲੀਆਂ ਤੇ। ਹੈ ਨਹੀਂ, ਹੋ ਬੈਠਾ ਸ਼ਟਰ ਤੇ, ਉਹ ਬੈਠਾ, ਉਹ ਸ਼ਟਰ ਤੇ ਬੈਠਾ ਲਾਲ ਚੀਨਾ ਆ, ਪਤਾ ਨਹੀਂ ਕਿਤੇ ਬੱਚਾ ਹੀ ਲੱਗਦਾ ਕਿਸੇ ਦਾ ਯਾਰ। ਇਹ ਕੱਲ੍ਹ ਨੂੰ ਸਵਾਰ ਕੇ ਵਿਖਾਵਾਂਗੇ, ਕੱਲ੍ਹ ਨੂੰ ਵਿਖਾਊਂਗਾ ਵਧੀਆ ਢੰਗ ਨਾਲ ਲਾਲ ਚੀਨਾ।